ਕਮਿਸ਼ਨਰੇਟ ਅੰਮ੍ਰਿਤਸਰ ਨੇ ਆਪਣਾ ਉਹ ਥਾਣਾ ਬੀ ਡਿਵੀਜ਼ਨ ਨੇ ਐਫ ਆਈ ਨੰਬਰ ਤਰਵੰਜਾ ਦਰਜ ਕੀਤੀ ਹੈ ਬਾਈ ਤਿੰਨ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਤਿੰਨ ਪੰਜ B N S police B N S act. ਇਹਦੇ 'ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ, ਵਿਕਰਮਜੀਤ ਸਿੰਘ ਅਲਾਇਸ ਪਿੰਟੂ ਤੇ ਦੂਸਰਾ ਲਵਪ੍ਰੀਤ ਸਿੰਘ ਅਲਾਇਸ ਲਵ। ਇਹਨਾਂ ਨੇ ਪਿਛਲੇ ਦਿਨੀ ਹੀ ਅਹ, ਇੱਕ ਸਨੈਚਿੰਗ ਕੀਤੀ ਸੀ ਪਾਠੀ ਸਿੰਘ ਤੋਂ ਸਵੇਰੇ ਤਿੰਨ ਵਜੇ ਲਾਗੇ ਤਾਗੇ, ਜਿਹਦੇ 'ਚ ਉਹਨਾਂ ਨੇ ਪਾਠੀ ਸਿੰਘ ਦਾ ਮੋਟਰਸਾਈਕਲ ਤੇ ਆਈਫੋਨ ਖੋਇਆ ਸੀਗਾ। ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ, ਪੁਲਿਸ ਟੀਮਸ ਮਗਰ ਲੱਗ ਕੇ ਏਸੀਪੀ ਈਸਟ ਮਨਿੰਦਰ ਜੀ ਤੇ ਐਸਐਚਓ ਬੀ ਡਿਵੀਜ਼ਨ ਸੁਖਬੀਰ ਜੀ, ਇਹਨਾਂ ਨੇ ਪੁਲਿਸ ਟੀਮਸ ਬਣਾਈਆਂ ਤੇ ਪੂਰੀ ਤਹਿਕੀਕਾਤ ਸ਼ੁਰੂ ਕੀਤੀ। ਤੇ ਜਦੋਂ ਜਿਹੜੇ ਇਹ ਦੋਨੋਂ ਅ, ਦੋਸ਼ੀ ਗ੍ਰਿਫਤਾਰ ਹੋਏ ਤੇ ਇਹਨਾਂ ਤੋਂ ਸਾਨੂੰ ਅ, ਚੀਜ਼ਾਂ ਵੀ ਰਿਕਵਰ ਹੋ ਗਈਆਂ, ਆਈਫੋਨ ਤੇਰਾਂ ਵੀ ਤੇ ਮੋਟਰਸਾਈਕਲ ਵੀ ਰਿਕਵਰ ਹੋ ਗਿਆ। ਤੇ ਇਹਦੇ ਨਾਲ ਨਾਲ ਹੀ ਜੋ ਸਾਨੂੰ ਪਤਾ ਚੱਲਿਆ ਕਿ ਜਿਹੜਾ ਵਿਕਰਮਜੀਤ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਅ, ਇੱਕ ਸਨੈਚਿੰਗ ਦਾ ਕੇਸ ਸੀਗਾ। ਇਹ ਤੇ ਦਸਵੀਂ ਪੜ੍ਹਿਆ ਹੋਇਆ ਹੈ ਤੇ ਇੱਕ ਸੌ ਚੁਤਾਲੀ ਨੰਬਰ ਵੀਹ, ਇੱਕ ਸੌ ਚੁਤਾਲੀ ਬਟਾ ਵੀਹ ਨੰਬਰ ਅ, ਮੁਕੱਦਮਾ ਇਹਦੇ ਤੇ ਆਲਰੇਡੀ ਦਰਜ ਸੀ। ਤੇ ਜਿਹੜਾ ਲਵਪ੍ਰੀਤ ਸਿੰਘ ਹੈ, ਉਹ ਉਹਦੇ ਤੇ ਫਿਲਹਾਲ ਕੋਈ ਵੀ ਕੇਸ ਨਹੀਂ ਦਰਜ ਹੈਗਾ। ਇਹ ਤੀਹ ਤੇ ਛੱਬੀ ਸਾਲ ਦੇ ਹੈਗੇ ਹੈ ਤੇ ਇਹ ਜਿਹੜਾ ਲਵਪ੍ਰੀਤ ਸਿੰਘ ਅਲਾਇਸ ਲਵ ਹੈ, ਇਹ ਡੋਮਿਨੋਜ਼ ਪੀਜ਼ਾ ਤੇ ਕੰਮ ਕਰਦਾ ਤੇ ਦੋਨੋਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਹੈ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਕੱਦਮਾ ਪਹਿਲਾਂ ਉਹ, ਅਹ, ਵੀ ਟ੍ਰੇਸ ਹੋ ਗਿਆ ਬੀ ਡਿਵੀਜ਼ਨ ਵਾਲਾ, ਤੇ ਉਸ ਤੋਂ ਇਲਾਵਾ ਵੀ ਸਾਡੇ ਇੱਕ ਦੋ ਮੁਕੱਦਮੇ ਹੋਰ ਵੀ ਟ੍ਰੇਸ ਹੋ ਚੁੱਕੇ।